ਕਦੇ ਕਰਦ ਤੇ ਕਦੇ ਕੱਪ ਤੇ ਕਦੇ ਕੁਝ ਕਦੇ ਕੁਝ ਹੈ। ਲੈ ਲੈ ਦੱਸ, ਉਹ ਵੀ ਕਰਦ ਫੜੀ ਫਿਰਦੀ ਭਰਾਵਾ ਹੱਥ 'ਚ, ਉਹ ਅੱਡ ਸ਼ਾਰਪ ਬਣੀ ਫਿਰਦੀ।
ਆ ਵੇਖੋ ਦੋਵੇਂ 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 ਆ ਵੇਖੀ।
ਲੈ ਦੱਸ, ਇਹ ਨਹੀਂ ਹਟਦੀ ਕਿਤੇ ਤੇਰਾ ਭਲਾ ਜੀ। ਬੀਬੀ
ਕੀ ਸੀ ਉੱਥੇ ਫੰਕਸ਼ਨ
ਉੱਥੇ ਦੀਵਾਲੀ ਦਾ ਫੰਕਸ਼ਨ।
ਹੈ?
ਡਾਂਸ ਕਰਕੇ ਤਾਂ ਵਿਖਾਓ ਕਿਹੜਾ ਕੀਤਾ ਮਾੜਾ ਆ। ਲਾ ਕੇ ਵਿਖਾਈ ਕਰਾਈ।
ਮਾੜਾ ਡਾਂਸ 5 10 ਮੇਰਾ 6 3 ਨਾ ਪੱਗ ਦੇ ਨਾਲ ਤਾਂ 6 6 ਹੋ ਗਿਆ।
ਹੋ ਗਿਆ, ਹੋ ਗਿਆ, ਕੋਈ ਸ਼ੱਕ ਨਹੀਂ।
ਓਏ ਓਏ, ਆ ਫੋਨ ਵਿਖਾਈ ਕਿਹੜਾ ਵਾ?
S25।
Apple phone ਚ ਜਾ ਯਾਰ, ਪਰਾਡਾ ਦੀ ਸ਼ਰਟ ਪਾਈ ਆ। ਤੇਰੇ 25 ਕਿੱਲਿਆਂ ਦਾ ਕੀ ਫਾਇਦਾ ਸਾਨੂੰ ਜੇ ਤੂੰ ਐਡੀ ਮਹਿੰਗੀ ਸ਼ਰਟ ਹੀ ਨਹੀਂ ਪਾਉਣੀ ਤੇ। ਪਰ
ਸਹੁਰਿਆਂ ਦੇ ਵੀ ਆ ਕੇ ਵੱਖਰਾ ਹੀ ਸਵਾਦ ਆ ਕਿ ਨਹੀਂ? ਲੈ ਕਿਉਂ ਬੈੱਡ ਤੇ ਲੰਮੇ ਪਿਆ ਨੀ ਜੂਸ ਆਉਂਦਾ। ਹੋਰ ਮੰਮੀ ਕਿਵੇਂ ਹੋ? ਸਾਰੇ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਹੁਣ ਤਾਂ ਤਗੜੀ ਹੋ ਗਈ, ਹੁਣ ਤਾਂ ਭੱਜੀ ਫਿਰਦੀ ਘਰੇ ਤਾਂ
ਆਂਦਾ ਮੰਮੀ ਮੈਨੂੰ ਰੋਟੀਆਂ ਲਾ ਕੇ ਖਵਾਈਆਂ
ਹੈ। ਨਹੀਂ ਠੀਕ ਆ, ਹੁਣ ਤਾਂ ਸਿਹਤ ਦਾ ਬਹੁਤ ਫਰਕ ਪੈ ਗਿਆ ਮੰਮੀ ਹੁਣਾਂ ਦਾ।
ਬੋਤਲ ਸੱਟ ਗਿਆ ਈ, ਬੋਤਲ ਸੱਟ ਗਿਆ ਈ। ਓਏ ਕਰਿਆ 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 ਸਾਲਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਦੇ ਕਰਦ ਤੇ ਕਦੇ ਕੱਪ ਤੇ ਕਦੇ ਕੁਝ ਕਦੇ ਕੁਝ ਹੈ। ਲੈ ਲੈ ਦੱਸ, ਉਹ ਵੀ ਕਰਦ ਫੜੀ ਫਿਰਦੀ ਭਰਾਵਾ ਹੱਥ 'ਚ, ਉਹ ਅੱਡ ਸ਼ਾਰਪ ਬਣੀ ਫਿਰਦੀ।
ਆ ਵੇਖੋ ਦੋਵੇਂ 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 ਆ ਵੇਖੀ।
ਲੈ ਦੱਸ, ਇਹ ਨਹੀਂ ਹਟਦੀ ਕਿਤੇ ਤੇਰਾ ਭਲਾ ਜੀ। ਬੀਬੀ ਰੋਕੋ ਇਹਨੂੰ।
ਸੌ ਲੱਗੇ ਆਇਆ।
ਸਾਡਾ ਨਵਾਂ ਘਰ ਬਣਦਾ ਪਿਆ, ਉਹ ਸਾਡਾ ਆਹ ਵੇਖ ਲਓ ਤੁਸੀਂ, ਆਪਣੇ ਘਰ ਦੇ ਨਾਲ ਹੀ ਬਣਦਾ ਪਿਆ। ਇਹ ਵੇਖੋ, ਇਧਰ ਆਪਾਂ ਹਵੇਲੀ 'ਚ ਬੈਠੇ ਆ, ਇਧਰ ਇਹ ਵਾਲੀ ਮਿਸਤਰੀ ਸਾਹਿਬ ਆਉਣੀ ਲੱਗੇ ਹੋਏ ਆ ਇੱਥੇ ਸਾਰੇ।
ਨਹੀਂ, ਸਾਰੇ ਨਹੀਂ ਸਿਲੈਕਟ ਕੀਤੇ, ਕੱਲਾ ਬਰਾਊਨ ਤੱਕ ਹੀ ਸਿਲੈਕਟ ਕੀਤਾ।
ਇੱਥੇ ਤੁਹਾਨੂੰ ਦੇਖ ਹੀ ਜਾਣੇ। ਉਹ ਵੇਖੋ ਟਿੰਡ ਕੱਢੀ ਇੱਕ ਬੰਦਾ ਫਿਰਦਾ ਹੋਵੇ।
ਭਾਈ ਕਿੱਥੇ ਗਈਆਂ ਅੱਜ?
ਸਕੂਲੇ।
ਕੀ ਸੀ ਉੱਥੇ ਫੰਕਸ਼ਨ
ਉੱਥੇ ਦੀਵਾਲੀ ਦਾ ਫੰਕਸ਼ਨ।
ਹੈ?
ਡਾਂਸ ਕਰਕੇ ਤਾਂ ਵਿਖਾਓ ਕਿਹੜਾ ਕੀਤਾ ਮਾੜਾ ਆ। ਲਾ ਕੇ ਵਿਖਾਈ ਕਰਾਈ
ਮਾੜਾ ਡਾਂਸ ਹੋ ਜੇ ਫਿਰ।
ਮਾੜਾ ਆ।
ਉਹਦੇ ਘਰੇ ਵੀ ਸੇਮ ਗਿਫਟ ਗਿਆ ਚਲਾ ਹੋਣਾ ਵਾ ਤੇ ਸਾਡੇ ਘਰੇ ਵੀ ਆ ਗਿਆ। ਅਸੀਂ ਖੋਲ ਕੇ ਵੇਖਣ ਲੱਗੇ ਆ ਗਿੱਲ ਫੀਡ ਵੱਲੋਂ ਕੀ ਸਾਨੂੰ ਮਿਲਿਆ ਵਾ, ਕਿਉਂਕਿ ਇਹ ਦੀਵਾਲੀ ਗਿਫਟ ਆਉਂਦੇ ਆ, ਇਹ ਇੰਨੇ ਕੁ ਨਹੀਂ ਚਾਅ ਨਾਲ ਜੁੜੇ ਫਿਰਦੇ ਅਸੀਂ ਤਾਂ ਇੱਕ ਦੂਜੇ ਨਾਲ ਗਿਫਟ ਪਿੱਛੇ ਹੀ। ਲਓ।
ਓ ਵਾਓ, ਵਧੀਆ ਟਿਫਨ। ਉਹ ਚਾਰਜ ਵਾਲਾ ਟਿਫਨ ਆ।
ਬਹੁਤ ਅੱਛੇ ਵਾਲਾ ਉਹ ਬਿਜਲੀ ਵਾਲਾ ਟਿਫਨ ਆ। ਇਹ ਕਿਹਨੂੰ, ਜੁਵੀ ਨੂੰ ਦੇ ਦਿਆ ਕਰਾਂਗੇ।
ਜੁਵੀ ਨੇ ਕੀ ਕਰਨਾ ਚਾਰਜ ਵਾਲਾ?
ਨਹੀਂ ਨਹੀਂ, ਇਹਦਾ ਉਵੇਂ ਆ ਵੀ ਚੱਲ।
ਆ।
Wow nice.
ਓ ਵਾਓ।
ਵਾਓ, ਦੂਜਾ ਕੀ ਆ? ਕਿਹਨੂੰ ਦੇ ਦਈਏ?
ਹਾਂ, ਦੋ ਵਿੱਚ ਦੋ।
ਤੈਨੂੰ ਕੋ ਦੇ ਦੋ, ਤੈਨੂੰ ਕੋ ਦੇ ਦੋ ਮੋਟਕੋ।
ਤੇ ਤੂੰ ਇੱਥੇ ਨਾਸਾਂ 'ਚ ਗ੍ਰਿਪ ਲਾ ਕੇ ਚਾਰਜ ਕਰਿਆ ਕਰੇਂਗੀ।
ਤੇ ਇੱਕ
ਹਾਂ
ਮੱਥੇ ਆਈ।
ਚਮਕ।
ਖੋਲੋ ਜੀ, ਖੋਲੋ ਖੋਲੋ ਖੋਲੋ। ਆਓ ਜਾਓ ਬੱਲੇ।
Dry fruit.
ਆਹ ਡਰਾਈ ਫਰੂਟ ਵਾਲੀ ਪਿੰਨੀ।
ਡਰਾਈ ਡਰਾਈ ਫਰੂਟ ਇਹ ਹੈਗਾ।
ਹਾਂ, ਨਵੀਂ ਕੋਠੀ ਲੱਗੂ ਹੈ। ਵਾਹਿਗੁਰੂ
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਤਾਂ ਸਿਰ ਵੀ ਨਹੀਂ ਢੱਕਿਆ। ਚਲੋ।
ਅਕਸਰ ਮੈਸੇਜ ਹੁੰਦੇ ਕਿੱਥੋਂ ਫੀਡ ਬਣਦੀ, ਇੱਥੋਂ ਆਪਣੀ ਬਣਦੀ ਫੀਡ। ਆ ਟੱਟੀ ਕਰਨ ਚੱਲਾ, ਬੋਤਲ ਸੱਟ ਗਿਆ ਈ, ਬੋਤਲ ਸੱਟ ਗਿਆ ਈ। ਓਏ ਕਰਿਆ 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 ਸਾਲਿਆ, ਉਹਨਾਂ ਦੀ ਮੋਟਰਾਂ ਤੇ ਤੂੰ ਗੰਦ ਪਾਇਆ। ਇਹ ਆਓ ਆਓ ਪੈਂਟ ਜੀ ਹੋਈ ਜਾਂਦਾ ਰਹਿਣਾ। ਝਾੜ ਝੂੜ ਕਿਵੇਂ ਯਾਰ ਕੀ?
ਮੰਦੇ ਹੀ ਆ।
ਮੰਦੇ ਆ ਬਈ ਯਾਰ ਕਿ ਜੈਨੂਅਨ ਗੱਲ ਦੱਸਤੀ ਰਾਜੇ ਨੇ। ਮੇਰਾ ਕੱਦ ਵੇਖ ਲਓ ਹੈਗਾ ਵਾ 6 10 ਦੇ ਨੇੜੇ। ਤੇਰਾ ਕਿੰਨਾ ਸਾਲਿਆ?
6।
ਇਹ 5 10 ਆ ਮੇਰਾ, 6 3 ਨਾ ਪੱਗ ਦੇ ਨਾਲ ਤਾਂ 6 6 ਹੋ ਗਿਆ।
ਹੋ ਗਿਆ, ਹੋ ਗਿਆ, ਕੋਈ ਸ਼ੱਕ ਨਹੀਂ।
ਓਏ ਓਏ, ਆ ਫੋਨ ਵਿਖਾਈ ਕਿਹੜਾ ਵਾ?
S25।
Apple phone ਚ ਜਾ ਯਾਰ, ਪਰਾਡਾ ਦੀ ਸ਼ਰਟ ਪਾਈ ਆ। ਤੇਰੇ 25 ਕਿੱਲਿਆਂ ਦਾ ਕੀ ਫਾਇਦਾ ਸਾਨੂੰ ਜੇ ਤੂੰ ਐਡੀ ਮਹਿੰਗੀ ਸ਼ਰਟ ਹੀ ਨਹੀਂ ਪਾਉਣੀ ਤੇ। ਪਰ ਯਾਰ ਕੀ ਡਾਊਨ ਆ ਨਾ ਕੰਮ, ਆਈਫੋਨ ਦੀ ਕਮਾਈ ਤਾਂ ਨਿਕਲ ਗਈ, ਫੂਸ ਹੀ ਨਿਕਲ ਗਿਆ ਆਈਫੋਨ ਦਾ ਤਾਂ।
ਸਹੁਰਿਆਂ ਦੇ ਵੀ ਆ ਕੇ ਵੱਖਰਾ ਹੀ ਸਵਾਦ ਆ ਕਿ ਨਹੀਂ? ਕਿਉਂ ਬੈੱਡ ਤੇ ਲੰਮੇ ਪਿਆ ਨੂੰ ਜੂਸ ਆਉਂਦਾ। ਹੋਰ ਮੰਮੀ ਕਿਵੇਂ ਹੋ ਹੁਣ ਸਿੱਧਾ? ਸਾਰੇ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਹੁਣ ਤਾਂ ਤਗੜੀ ਹੋ ਗਈ, ਹੁਣ ਤਾਂ ਭੱਜੀ ਫਿਰਦੀ ਘਰੇ ਤਾਂ।
ਮੈਂ ਮੰਮੀ ਮੈਨੂੰ ਰੋਟੀਆਂ ਲਾ ਕੇ ਖਵਾਈਆਂ।
ਹੈ ਨਹੀਂ ਠੀਕ ਆ, ਹੁਣ ਤਾਂ ਸਿਹਤ ਦਾ ਬਹੁਤ ਫਰਕ ਪੈ ਗਿਆ ਮੰਮੀ ਹੋਣਾ ਦਾ। ਨਹੀਂ, ਰਾਜੀ ਖੁਸ਼ੀ ਰੱਖੇ ਸਾਰੀ ਉਮਰ ਤੁਹਾਨੂੰ ਮਾਲਕ।
ਲਓ ਜੀ, ਲੋਕੇਸ਼ਨ ਚੈੱਕ ਕਰੋ ਧਰਮਕੋਟ ਸਾਡਾ। ਤੇ ਭਾ ਕੀ ਹਾਲ ਚਾਲ ਹੈ ਜੀ? ਮੁਬਾਰਕਾਂ ਜੀ ਤੁਹਾਨੂੰ। ਤੇ ਇਹ ਆਪਣੇ ਲੋਕੇਸ਼ਨ ਧਰਮਕੋਟ ਦੇ ਵਿੱਚ ਆਪਣੀ ਜਿਹੜੀ ਚੁੰਗੀ ਆ, ਚੁੰਗੀ ਪੈਂਦੀ ਨਾ?
ਚੁੰਗੀ ਪੈਂਦੀ।
ਦੱਸ ਸਹੀ ਲੋਕੇਸ਼ਨ ਤੂੰ ਦੱਸ।
ਚੁੰਗੀ ਤੋਂ ਮੋੜਦੇ ਜਦੋਂ ਕੋਟ ਰੋਡ ਤੇ, ਉਹਦੇ ਉੱਤੇ ਨਾਲ ਹੀ ਤੁਹਾਨੂੰ ਦੇਖ ਜਾਣਾ। ਜੇ ਅੰਦਰ ਨੂੰ ਆਉਣਾ ਚੁੰਗੀ ਤੋਂ, ਜਿਹਦੇ ਲਿਖਿਆ ਸਾਡਾ ਸੋਹਣਾ ਧਰਮਕੋਟ, ਉਤੋਂ ਅੰਦਰ ਨੂੰ ਆ ਗਏ ਤੇ ਨਾਲ ਹੀ।
ਹਾਂ ਹਾਂ ਬਾਕੀ ਲੋਕੇਸ਼ਨ ਪਾਤੀ ਹੋਣੀ ਆਪਾਂ, ਲੋਕੇਸ਼ਨ ਅਪਡੇਟ ਆ। ਤੇ ਜੇ ਮੰਨ ਲਓ ਕਿਸੇ ਨੇ ਦੀ ਫਰੈਂਚਾਈਜ਼ੀ ਲੈਣੀ ਹੋਵੇ? ਹਾਂ, ਦੱਸੋ ਦੱਸੋ।
9342000010।
ਇਹਦੀ ਫਰੈਂਚਾਈਜ਼ੀ ਦੇ ਓਨਰ ਸਾਹਮਣੇ ਬੈਠੇ ਆ ਤੇ ਇਹਨਾਂ ਨਾਲ ਟਾਕ ਕਰਨੀ ਤੁਸੀਂ। ਇਹਨਾਂ ਦੀ ਆਈਡੀ ਮੈਂਸ਼ਨ ਆ, ਇਹਨਾਂ ਦਾ ਨੰਬਰ ਮੈਂਸ਼ਨ ਆ। ਤੇ ਇਹ ਜਿਹੜਾ ਇਹ ਮੇਰੇ ਹਿਸਾਬ ਨਾਲ ਆਪਣਾ ਹੋਊਗਾ 80 ਪਲੱਸ 84 ਹੋ ਗਏ, ਮਤਲਬ ਅੱਜ 84 ਹੋ ਗਏ ਆ।
ਚੱਲੀ ਜਾਣਾ।
ਸੈਂਚਰੀ ਦੇ ਨੇੜੇ ਆ। ਤੇ ਜੇ ਸੈਂਚਰੀ ਹੋ ਚੱਲੀ ਕੋਈ ਗੱਲਬਾਤ ਹੈ ਆ ਨਾ ਜੇ ਸਰਚ ਕਰ ਲਿਓ, ਫਰੈਂਚਾਈਜ਼ੀਆਂ ਦਾ ਪਤਾ ਲੱਗ ਜਾਣਾ ਨਾ। ਫਰਮ ਰਜਿਸਟਰਡ ਆਪਣੀ। ਵੱਡਾ ਹੀ ਚਲਾਦਾ ਕਾਂਤੀ ਪਾੜਦੀ ਜੇ ਤੁਸੀਂ ਚਲਾਇਆ ਸੀ ਭਾਈ। ਇਹ ਕਿੰਨੇ ਕੁ ਦਾ ਆਉਂਦਾ ਪਟਾਕਾ, ਦੱਸਿਓ ਸਾਨੂੰ।
ਇਹ 1000 ਰੁਪਏ ਦੀ ਉਹ ਭਰੇ ਇਹਦੇ ਵਿੱਚ ਮਸਾਲਾ ਤੇ 5000 ਦਾ ਮਿਲਦਾ ਇਹ ਖਾਲੀ।
ਤੇ ਬੰਦੇ ਨੂੰ ਕਿ ਬੰਦੇ ਨੂੰ ਸੇਕ ਸੂਕ ਤੇ ਨਹੀਂ ਪਿਆ? ਤੇ ਬੰਦੇ ਕਿਸੇ ਨੂੰ ਸੇਕ ਪਿਆ ਹੋਵੇ?
ਚਲਾਉਣ ਵਾਲਾ ਬੰਦਾ ਥੋੜਾ।
ਵੱਡੇ ਬਾਈ ਨੇ ਚਲਾਇਆ ਲੱਗਦਾ।
ਚਲੋ ਜੋ ਹੋਇਆ, ਚਲੋ ਬੰਦੇ ਬਚ ਗਏ ਯਾਰ।
ਬੰਦੇ ਬਚ ਗਏ, ਸਭ ਤੋਂ ਵੱਡੀ ਗੱਲ ਤਾਂ ਆਪਾਂ ਨੂੰ ਬੰਦੇ
ਜੱਟ ਆਓ ਜਾ ਕੇ ਸਾਰਿਆਂ ਦੇ।
ਅਗਲੀ ਵਾਰੀ ਬਾਹਰ ਰੱਖ।
ਡੈਨੀਏ, ਕੁੜੀਆਂ ਨੇ ਨਾਮ ਮੇਰਾ ਰੱਖਿਆ ਰੈਂਬੋ ਰੈਂਬੋ। ਕਰੀ ਕਰੀ ਤਾਂ ਆੜਾ ਤਾਂ ਕਰ ਸ਼ਾ ਕਰ। ਉਹ ਵੀਰ ਨਹੀਂ ਤਾਂ ਕਰੀ। ਆਏ ਓਏ ਲੁੱਟ ਤੇ ਖਿੱਚ ਖਿੱਚ ਦਾ ਕਾਰਨ ਬਣਿਆ ਹੋਇਆ ਸਾਡੀਆਂ ਮੱਝਾਂ ਦੇ ਵਿੱਚ। ਜੈਲਾ ਵੀਰ ਮੇਰੇ, ਜੈਲਾ। ਹਾਂਜੀ, ਉਹ ਜਾਂਦਾ ਲੁਕਦਾ ਲਕਾਉਂਦਾ, ਉਹ ਜਾਂਦਾ ਮੇਰਾ ਵੀਰ, ਉਹ ਜਾਂਦਾ ਹੀ ਉਹ ਜਾਂਦਾ। ਇਹ ਦਾੜੀ ਦੂੜੀ ਕਟਾਈ ਕਿੱਥੇ ਤੂੰ ਇੰਨੀ? ਇਹ ਉਸ ਤਰ੍ਹਾਂ ਕਿਤੇ ਨਾਲ ਹੀ ਲੈ ਕੇ ਬੈਠਾ ਰਿਹਾ। ਮੋਟਰ ਬੰਦ ਕਰ ਦੋ, ਤੁਹਾਡਾ ਦਿਲ ਕਰਦਾ ਤੇ। ਇਹ ਤੋਂ ਗੇਟ ਵਾਲ ਬੰਦ ਹੋਣਾ, ਮੋਟਰ ਨਹੀਂ। ਪਾ ਦੋ, ਪਾ ਦੋ, ਹਜੇ ਪਾ ਦੋ ਜੀ। Hi ladies, what are you doing? Sorry ladies scam ਨੇ ਇਹ ਸਾਰੀਆਂ ਇੰਸਟਾਗ੍ਰਾਮ ਦੀ। ਨਾਈਸ ਟੂ ਮੀਟ you ਜੇ ਹੈ ਦਰਸ਼ਨ। ਦਰਸ਼ਨ, ਤੁਸੀਂ ਵੀ ਦਾੜੀ ਕਟਾਓ।
ਹਜੇ ਟਾਈਮ ਨਹੀਂ ਲੱਗਾ।
ਉਹ ਵਿਆਹ ਤਾਂ ਨਹੀਂ ਹੋਇਆ ਹਜੇ ਤੇਰਾ?
ਵਿਆਹ ਦਾ ਦੋ ਬੱਚੇ ਆ।
ਉਹ ਹੈ।
ਸਾਹਿਬ ਹਾਂ ਮੋਰੇ ਕੱਢੀ ਆਉਂਦੇ ਬਾ। ਬਾਥਰੂਮ ਤਾਂ ਤਿੰਨ ਹੀ, ਇੰਨੇ ਵੀ ਜ਼ਿਆਦਾ ਨਹੀਂ। ਕਿਹੜੀ? ਕਿਵੇਂ ਕਿਵੇਂ? ਓਕੇ ਜੀ ਓਕੇ। ਥੱਲੇ ਵਾਲੇ ਪਹਿਲਾਂ ਪਾਉਣੇ, ਉਹ ਤਾਂ ਪਾਉਣੇ ਹੀ ਪਾਉਣੇ ਆ। ਤਾਂ ਰੋੜੀ ਦਾ ਕੁੱਟ ਦਈਏ ਇਹਨਾਂ ਨੂੰ। ਲੈ ਵੇ ਕੰਮ ਨਿਬੜਿਆ ਪਿਆ ਸਾਰਾ ਹੀ। ਆ ਵੇ ਇਲੈਕਟ੍ਰੋਨ, ਇਹਨਾਂ ਦੀ ਵੀ ਫਿਟਿੰਗ ਫੁਟਿੰਗ ਹੋਵੇ ਚੱਲੀ। ਬਸ ਇਹ ਪਲਸਤਰ ਕਰ ਲਾ ਦਾਂਗੇ ਫਿਰ ਆਪਾਂ। ਫਿਰ ਆਪਣਾ ਆਹ ਮਹੀਨੇ, ਅਗਲੇ ਮਹੀਨੇ ਤੱਕ ਸ਼ਾਇਦ ਦਾ ਥੱਲੇ ਵਾਲਾ ਪੋਰਸ਼ਨ ਤਾਂ ਤਿਆਰ ਹੋ ਹੀ ਜਾਵੇ, ਉੱਪਰਲਾ ਰਹਿ ਜੂ ਫਿਰ ਪੋਰਸ਼ਨ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।